ਜੀ, ਧਾਰੀਵਾਲ ਦਾ ਹਿਊਮਨ ਰਾਈਟ ਸੁੱਰਕਸ਼ਾ ਸੋਸਾਇਟੀ ਦੀ ਪੂਰੀ ਟੀਮ, ਪੰਜਾਬ ਦੀ ਜ਼ਿਲ੍ਹੇ ਦੀ ਪੂਰੀ ਟੀਮ ਤੁਹਾਡਾ welcome ਵੀ ਕਰਨ ਪਹੁੰਚੀ ਹੈ ਤੇ ਕੁਝ ਤੁਹਾਡੇ ਨਾਲ ਮੁੱਦੇ ਵੀ ਸ਼ੇਅਰ ਕਰਨ ਪਹੁੰਚੀ ਹੈ। ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਤਾਂ ਮੈਂ ਦਾ ਹਿਊਮਨ ਰਾਈਟ ਸੁਰੱਖਿਆ ਵੈਲਫੇਅਰ ਸੁਸਾਇਟੀ ਜਿਹੜੀ ਹੈ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਔਰ ਜਿਹੜੇ ਪੰਜਾਬ ਦੀ ਸਾਰੀ ਲੀਡਰਸ਼ਿਪ ਆਈ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਇਹਦੇ ਨਾਲ ਹੀ ਮੈਂ ਸਾਰਿਆਂ ਨੂੰ welcome ਵੀ ਕਰਦਾ ਕਿ ਤੁਸੀਂ ਬਹੁਤ ਚੰਗਾ ਉਪਰਾਲਾ ਹੈ ਜਿਹੜਾ ਤੁਸੀਂ ਕਰ ਰਹੇ ਹੋ ਔਰ ਤੁਹਾਡਾ ਆ ਕੇ ਮਤਲਬ ਕਿਸੇ ਵੀ ਪੁਲਿਸ ਸਟੇਸ਼ਨ 'ਚ ਆ ਕੇ ਆ ਕੇ ਉਹਨਾਂ ਨੂੰ ਮਿਲਣਾ ਔਰ ਆਪਣੇ ਚੰਗੇ ਵਿਚਾਰ ਔਰ ਆਪਣੀ ਚੰਗੀ ਜਿਹੜੀ ਨੀਅਤ ਹੈ ਉਹ ਦੱਸਣਾ ਕਿ ਅਸੀਂ ਕੀ ਚੰਗਾ ਸੁਸਾਇਟੀ ਵਾਸਤੇ ਕੰਮ ਕਰਨਾ ਚਾਹੁੰਦੇ ਹਾਂ। ਮੈਂ ਸਮਝਦਾ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੋ ਕਿ ਤੁਹਾਡੀ ਸਾਰੀ ਟੀਮ ਕਰ ਰਹੀ ਹੈ ਔਰ ਮੈਂ ਤੁਹਾਨੂੰ ਇਸ ਦੇ ਨਾਲ ਨਾਲ ਇਹ ਆਸ਼ਵਾਸਨ ਦਵਾਉਂਦਾ ਕਿ ਜਿੱਥੇ ਵੀ ਪੁਲਿਸ ਦੀ ਜੇ ਸਾਡੀ ਜਿੱਥੇ ਵੀ ਲੋੜ ਤੁਹਾਨੂੰ ਪਏਗੀ, ਅਸੀਂ ਹਮੇਸ਼ਾ ਤੁਹਾਡੇ ਨਾਲ ਮੋਢੇ ਦਾ ਮੋਢਾ ਲਾ ਕੇ ਤੁਹਾਡੇ ਨਾਲ ਕੰਮ ਕਰਾਂਗੇ। ਔਰ ਜਿਹੜੇ ਤੁਸੀਂ ਸੁਝਾਅ ਤੁਹਾਡੇ ਟੀਮ ਨੇ ਜਾਂ ਜਿੰਨੀ ਵੀ ਸਾਡੀ ਡਿਸਕਸ਼ਨ ਹੋਈ ਹੈ ਕਿ ਨਸ਼ੇ ਸੰਬੰਧੀ ਹੋ ਸਕ ਹੋਗੀ ਜਾਂ ਟ੍ਰੈਫਿਕ ਦਾ ਮੁੱਦਾ ਜੋ ਇੱਥੇ ਧਾਰੀਵਾਲ ਦੇ ਵਿੱਚ ਹੈ, ਉਹਦੇ ਤੇ ਅਸੀਂ ਜ਼ਰੂਰ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰਾਂਗੇ।
ਹਾਂ ਸਰ, ਸੰਸਥਾ ਵੱਲੋਂ ਪਹਿਲਾਂ ਵੀ ਕਾਫੀ ਦੇਰ ਤੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ। ਕੁਝ ਹੋਰ ਵੀ ਸੰਸਥਾ ਜਿਵੇਂ ਅੱਜ ਤੁਹਾਡੇ ਨਾਲ ਵਿਚਾਰ ਵਿੱਚ ਵਿਚਾਰ ਕਰਨਗੇ, ਜਿਵੇਂ ਮੰਨ ਲਓ ਸੈਮੀਨਾਰ ਵਗੈਰਾ ਲਗਾਉਣੇ ਆ ਜਾਂ ਹੋਰ ਵੀ, ਤੇ ਕਿੰਨਾ ਕੁ ਸਹਿਯੋਗ ਪੁਲਿਸ ਦਾ ਸੰਸਥਾ ਨੂੰ ਮਿਲੇਗਾ?
ਦੇਖੋ, ਜਿੱਦਾਂ ਕਿ ਤੁਹਾਨੂੰ ਆਲਰੇਡੀ ਤੁਹਾਨੂੰ ਪਤਾ ਹੋਏਗਾ ਕਿ ਸਾਰੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਅਲੱਗ-ਅਲੱਗ ਵਿੱਦਿਅਕ ਸੰਸਥਾਵਾਂ ਹਰ ਇੱਕ ਪਿੰਡਾਂ ਦੇ ਵਿੱਚ ਜਾ ਜਾ ਕੇ ਸੈਮੀਨਾਰ ਕੀਤੇ ਜਾ ਰਹੇ ਨੇ ਔਰ ਉਹਦੇ ਨਾਲ ਜਿੰਨੇ ਵੀ ਹੋਰ ਜਿਹੜੇ ਸਿਵਲ ਸੁਸਾਇਟੀ ਦੀਆਂ ਜਿੰਨੀਆਂ ਵੀ ਵੈਲਫੇਅਰ ਸੁਸਾਇਟੀਜ਼ ਹੈਗੀਆਂ ਨੇ, ਜਿਵੇਂ ਤੁਹਾਡੀ ਵੈਲਫੇਅਰ ਸੁਸਾਇਟੀ ਹੈਗੀ ਹੈ, ਇਹ ਜਿੰਨਾ ਵੀ ਕੰਮ ਕਰੇਗੀ ਜਾਂ ਜਿੱਥੇ ਜਿੱਥੇ ਵੀ ਇਹ ਸੈਮੀਨਾਰ ਕਰਨਾ ਚਾਹੇਗੀ, ਸਾਡੀ ਪੁਲਿਸ ਦਾ ਪੂਰਾ ਸਹਿਯੋਗ ਹੋਗਾ ਔਰ ਉਹਨਾਂ ਅਸੀਂ ਨਾਲ ਜਾ ਕੇ ਤੁਹਾਡੇ ਉਹ ਸੈਮੀਨਾਰ ਵਗੈਰਾ, ਤਾਂ ਕਿ ਲੋਕਾਂ ਵਿੱਚ ਜਾਗਰੂਕਤਾ ਆ ਸਕੇ ਔਰ ਸਾਡਾ ਜਿਹੜਾ ਨੌਜਵਾਨ ਆ ਉਹ ਮਾੜੇ ਕੰਮ ਤੋਂ ਹਟ ਕੇ ਚੰਗੇ ਰਾਹ ਵਾਲੇ ਪਾਸੇ ਚੱਲ
ਧੰਨਵਾਦ।
ਪਏ।
ਹਾਂਜੀ, ਅੱਜ ਥਾਣਾ ਧਾਰੀਵਾਲ ਦੇ ਇੰਸਪੈਕਟਰ ਸ਼੍ਰੀ ਜੋਗਿੰਦਰ ਪ੍ਰਕਾਸ਼ ਜੀ ਦੇ ਕੋਲ ਥਾਣਾ ਧਾਰੀਵਾਲ ਦੇ ਵਿੱਚ ਪਹੁੰਚੇ ਜੇ, ਕੀ ਕੀ ਇਹਨਾਂ ਨਾਲ ਵਿਚਾਰ ਅਹ, ਕੀਤੇ ਜੇ, ਉਹਦੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ, ਪੰਜਾਬ ਪ੍ਰਧਾਨ, ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਜੀ। ਅੱਜ ਅਸੀਂ ਥਾਣਾ ਧਾਰੀਵਾਲ ਦੇ ਵਿੱਚ ਸਾਡੇ ਜਿਹੜੇ ਨਵੇਂ ਐਸਐਚਓ ਸਾਹਿਬ ਆਏ ਨੇ, ਇੰਸਪੈਕਟਰ ਦਵਿੰਦਰ ਪ੍ਰਕਾਸ਼ ਜੀ, ਉਹਨਾਂ ਨੂੰ ਇੱਕ ਤੇ welcome ਪੂਰੀ ਟੀਮ ਦੇ ਨਾਲ, ਜ਼ਿਲ੍ਹਾ ਪ੍ਰਧਾਨ ਔਰ ਪੂਰੀ ਡਿਸਟ੍ਰਿਕਟ ਗੁਰਦਾਸਪੁਰ ਦੀ ਟੀਮ ਨਾਲ ਮੈਂ ਇੱਥੇ ਆਇਆ ਤੇ ਮੈਨੂੰ ਇਹਨਾਂ ਨਾਲ ਮਿਲ ਕੇ ਇੱਕ ਇਹਨਾਂ ਦਾ ਹੀ ਪਹਿਲਾਂ ਤੇ welcome ਕੀਤਾ ਵਾ, ਸਵਾਗਤ ਕੀਤਾ ਔਰ ਇਹਨਾਂ ਨਾਲ ਮਿਲ ਕੇ ਮੈਨੂੰ ਨਾ ਬਹੁਤ ਵਧੀਆ ਲੱਗਾ, ਇਹਨਾਂ ਦੇ ਵਿਚਾਰ ਬਹੁਤ ਵਧੀਆ ਲੱਗੇ ਆ। ਇਹਨਾਂ ਨੇ ਸਾਨੂੰ ਪੂਰਾ ਪੂਰਾ ਵਿਸ਼ਵਾਸ ਦਿਵਾਇਆ ਵਾ ਕਿ ਜੋ ਵੀ ਧਾਰੀਵਾਲ ਦੇ ਵਿੱਚ ਨਸ਼ਾ ਵੇਚਣ ਵਾਲੇ, ਇਹਨਾਂ ਨੂੰ ਸਖਤ ਉਹਨਾਂ ਤਾੜਨਾ ਕੀਤੀ ਹੈ ਕਿ ਉਹਨਾਂ ਨਾਲ ਕੋਈ ਨਰਮੀ ਨਾਲ ਵਰਤਾਓ ਨਹੀਂ ਕੀਤਾ ਜਾਏਗਾ। ਬਾਕੀ ਸਾਨੂੰ ਇਹਨਾਂ ਨੇ ਕਿਹਾ ਵਾ ਕਿ ਤਾਂ ਸਾਨੂੰ ਜਿੱਥੇ ਵੀ ਤੁਹਾਨੂੰ ਸਹਿਯੋਗ ਦੀ ਲੋੜ ਆ ਪੁਲਿਸ ਦੀ, ਜਿੱਦਾਂ ਕੋਈ ਸੈਮੀਨਾਰ ਲਾਉਣੇ ਆ ਜਾਂ ਤੁਹਾਨੂੰ ਕੋਈ ਲੱਗਦਾ ਵਾ ਕਿ ਕੁਰੀਤੀਆਂ ਧਾਰੀਵਾਲ ਦੇ ਵਿੱਚ ਆ, ਤੇ ਤੁਸੀਂ ਸਾਨੂੰ ਫੋਨ ਕਰੋ, ਅਸੀਂ ਤੁਰੰਤ ਜਿਹੜਾ ਮਤਲਬ ਉੱਤੇ ਐਕਸ਼ਨ ਕਰਾਂਗੇ। ਆਪਾਂ ਧਾਰੀਵਾਲ ਦੇ ਜਿਹੜੇ ਕੁਝ ਮੁੱਦੇ ਸੀ, ਮੇਨ ਮੁੱਦੇ, ਇਹਨਾਂ ਨਾਲ ਡਿਸਕਸ ਕੀਤਾ ਵਾ ਤੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਉਹਨਾਂ ਦਾ ਸਾਰਿਆਂ ਦਾ ਹੱਲ ਕੀਤਾ ਜਾਵੇਗਾ। ਮੈਨੂੰ ਬੜੀ ਖੁਸ਼ੀ ਹੋਈ ਆ, ਇੱਕ ਨੌਜਵਾਨ ਜਿਹੜੇ ਆ ਸਾਡੇ ਇੱਥੇ ਇੰਚਾਰਜ ਲੱਗੇ ਨੇ ਔਰ ਇਹਨਾਂ ਦੇ ਵਿਚਾਰ ਮੈਂ ਅੱਜ ਸੁਣ ਕੇ ਬਹੁਤ ਵਧੀਆ ਲੱਗਾ ਵਾ ਤੇ ਇਹਨਾਂ ਨੂੰ ਅਸੀਂ ਸਵਾਗਤ ਵੀ ਕਰਦੇ ਹਾਂ ਧਾਰੀਵਾਲ ਤੇ ਆਪਣੀ ਟੀਮ ਵੱਲੋਂ ਮੈਂ ਪੂਰਾ ਪੂਰਾ ਇਹਨਾਂ ਨੂੰ ਸਹਿਯੋਗ ਦਿੰਦਾ ਕਿ ਜਿੱਥੇ ਵੀ ਸਾਡੀ ਲੋੜ ਪਈ, ਸਾਡੀ ਪੂਰੀ ਟੀਮ ਦੀ, ਆਪਾਂ ਇਹਨਾਂ ਲਈ ਉਸੇ ਟਾਈਮ ਇਹਨਾਂ ਦੇ ਇੱਕ ਫੋਨ ਤੇ ਹਾਜ਼ਰ ਹੋਵਾਂਗੇ। ਮੈਂ ਇੱਕ ਵਾਰ ਫੇਰ ਇੰਸਪੈਕਟਰ ਸਾਹਿਬ ਦਾ ਧਾਰੀਵਾਲ ਥਾਣੇ ਵਿੱਚ ਪਹੁੰਚਣ ਤੇ ਆਪਣੀ ਦਾ ਹਿਊਮਨ ਰਾਈਟ ਸੁੱਰਕਸ਼ਾ ਸੋਸਾਇਟੀ ਵੱਲੋਂ ਸਵਾਗਤ ਕਰਦਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।